ਹਾਂ
ਗਰਮੀ ਹੋ ਗਈ।
ਹਾਂ
ਪਰ ਉਹ ਆ ਨਾ ਫਿਰ ਧਿਆਨ ਨਾਲ ਲੈ ਕੇ ਥੱਲੇ।
ਹਾਂ ਹਾਂ।
ਜਿਨ੍ਹਾਂ ਤੇ ਜੀ ਸਾਰੀਆਂ ਸੂਣ ਵਾਲੀਆਂ ਛੇ ਬੱਕਰੀਆਂ, ਸੱਤਵਾਂ ਬੱਚਾ ਜੀ, ਸੱਤਵਾਂ ਇਹ ਚੀਜ਼ ਹੈ ਜੀ ਨਾਲ।
ਮਾਲ ਨਵਾਂ ਜਮਾ ਤਿਆਰ ਨੇ ਜਮਾ, ਰੀਠੇ ਨੇ ਨਾਕਾਂ ਵਰਗੇ,
ਹਾਂ ਜਮਾ ਹਰੇਕ ਚੀਜ਼ ਦੀ ਗਾਰੰਟੀ ਹੋਊਗੀ। ਬਾਕੀ ਨਾਲ ਇਹ ਬਰੀਡਰ ਆ ਜੀ, ਜੀ ਤੋਂ ਤਿਆਰ ਬਣੀਆਂ ਹੋਈਆਂ।
ਨਵੀਆਂ ਪੱਠਾਂ ਨੇ, ਕੋਈ ਵੀ ਹੋਇਆ ਤਾਂ ਦੇ ਆਪਾਂ ਨੂੰ। ਕੀ ਮੁੱਲ ਹੈ ਭਾਈ? ਲੈਣ ਦੇਣ ਗੱਲ ਕਰੀ, ਤਪਾਰ ਨਾ ਮਾਰੀ, ਭੱਜਣ ਦਾ ਕੋਈ ਫਾਇਦਾ
ਵਪਾਰ ਨਹੀਂ ਹੁਣ ਲੱਗੀ ਜਾਂਦੇ ਤੇਰੇ ਸਾਹਮਣੇ, ਜੇ ਚੱਲ ਲੇਟ ਆਏ ਉਦੋਂ ਲਾ ਜੂ।
ਯਾਰ। ਉਹ ਕੋਈ ਗੱਲ ਨਹੀਂ, ਤੂੰ ਇਹਨਾਂ ਨੂੰ ਇਹਨਾਂ ਦਾ ਮੁੱਲ ਸੁਣਾ, ਪਹਿਲਾਂ ਵਾਲੀ ਨੂੰ ਛੱਡ।
ਹਾਂ ਉਹ ਤਾਂ ਗੱਲ ਠੀਕ ਆ। ਛੱਬੀ ਹਜ਼ਾਰ ਦੇ ਹਿਸਾਬ ਨਾਲ ਦੇ ਦੇ ਮੰਗਣ ਨੂੰ ਭਲਾ ਕਿੰਨਾ।
ਕਹੇ ਨੇ ਇਹ
ਛੇ ਬੱਕਰੀਆਂ ਜੀ
ਕਿਹੜੀਆਂ ਕਿਹੜੀਆਂ ਭਲਾ?
ਆ ਵੀ ਸਾਰੇ ਤੂੰ ਨਾਲ ਹੀ ਆ ਗਈਆਂ।
ਆ ਵੀ ਉੱਚੀ ਹੈ।
ਹਾਂ
ਹਾਂ ਵੀ ਛੇ ਲੈਣੀਆਂ ਨੇ,
ਕਰ ਲੈ ਕਰ ਲੈ ਚੈੱਕ ਕਰ ਯਾਰ, ਤੂੰ ਪਹਿਲਾਂ ਪਾਸ ਕਰ ਸੌਦਾ ਤਾਂ ਫੇਰ
ਪਾਸ ਕਰ ਸੌਦਾ ਤਾਂ ਮੈਂ ਹੁਣ ਭੰਨ ਦੇਣਾ ਇਹ। ਦੇ ਥੋੜਾ ਲੈ ਸ਼ੈਣੀ, ਸਤਿ ਸ੍ਰੀ ਅਕਾਲ ਬਾਬੇ।
ਜਮਾ ਯਾਰ ਬਾਈ, ਕਿਸੇ ਚੱਕਰ 'ਚ ਵੇਖਣ ਦੀ ਲੋੜ ਹੀ ਨਹੀਂ।
ਦੇ ਥੋੜਾ ਲੈ ਸ਼ੈਣੀ, ਹੁਣ ਭੰਨ ਦੇਣਾ। ਹਿਸਾਬ ਦਾ ਸੌਦਾ ਫਿੱਟ ਆ ਜਾਂਦਾ ਹੁੰਦਾ ਯਾਰ, ਜਿਹੜਾ ਟੋਪੇ ਡਾਂਗਾ ਮਾਰੀ ਜੋ ਕਿੱਥੇ ਸੌਦਾ ਨਹੀਂ ਬਣਦਾ।
ਬਾਕੀ ਯਾਰ ਜੇ- ਜਿਹੜੀ ਚੀਜ਼ ਹੈ ਨਾ ਆਪਾਂ ਮਾੜੀ ਚੰਗੀ ਉਹ ਨਹੀਂ ਗੱਲ ਹੋਊਗੀ, ਸਾਰੀਆਂ ਇੱਕੇ ਚੀਜ਼ ਦੀ।
ਇਹਨਾਂ ਦੇ ਐ ਕਰ, ਥਣ ਪਾਸ ਕਰਾ ਅਗਲਿਆਂ ਨੂੰ,
ਸਾਰਿਆਂ ਨੂੰ ਖੋਲ ਲੈਣ ਝੋਲਾ, ਮੈਂ ਤਾਂ ਅੱਗੇ ਆਖੀ ਜਾਂਦਾ ਖੋਲੋ ਜੀ।
ਪਿੱਛੋਂ ਕਾਣਾ ਲਿਕੜ ਜੇ, ਪਾਟਿਆ ਲਿਕੜ ਜੇ।
ਹਾਂ ਪੱਟ ਲਓ ਪੱਟ ਲਓ ਬੇਫਿਕਰ।
ਆਲਾ ਗੁ ਰਾਜੂ, ਤੂੰ ਅੰਨਾ ਦੀ ਤੇ ਸੌਦਾ ਕਰਾਇਆ ਕਿਉਂ ਜੀ? ਆਪਾਂ ਲਾਂਬੇ ਦੇ ਥੱਲੇ ਨਹੀਂ ਆਉਂਦੇ।
ਦੇਖ ਲਾ ਦੇਖ ਲਾ ਆ ਵੇਖ, ਖੁੱਲੇ ਖੁੱਲੇ ਹੋ ਜਾ ਮਾੜਾ, ਖੁੱਲੇ ਕਰਕੇ ਨਾ ਫਿਰ ਬੱਕਰੀਆਂ ਫਿਰਦੀਆਂ।
ਲੋਟ ਹੈ ਤਾਂ ਓ ਬਾਈ ਖੁੱਲੇ ਹੋ ਜਾਓ। ਠੀਕ ਨੇ ਥਣ
ਬਾਕੀ ਯਾਰ ਉਹ ਜਿਹੀ ਆਪਾਂ ਰਾਜੂ ਮਾੜਾ ਚੀਜ਼ ਆਪ ਨਹੀਂ ਕਰੀਦਾ।
ਉਹ ਤਾਂ ਊਂ ਮਾੜਾ ਜਿਹਾ ਧਾਰਾਂ ਵੱਧ ਨੇ ਉਹ ਥਣ ਚ ਆ।
ਹਾਂ ਨਹੀਂ ਨਹੀਂ ਉਹ ਤਾਂ ਤਿਆਰ ਆ।
ਉਹ ਦੂਈ ਦਾ ਦੂਈ ਦਾ ਦੂਈ ਦਾ ਬਾਈ
ਨਹੀਂ ਨਹੀਂ ਦੇਖ ਲੈ,
ਮੋੜ ਗਾ ਇਹਨੂੰ ਐ।
ਮੈਂ ਤਾਂ ਅੱਗੇ ਅੱਗੇ ਖੁੱਲਾ ਤਾਂ ਕਰੋ ਖਾੜਾ ਤੇ ਬੱਕਰੀਆਂ ਹੁਣ ਉਹ
ਉਹ ਸਾਰਾ ਭਜਾ ਦੂਆ, ਬੱਕਰੀ ਭੱਜਦੀ ਐ ਮੋੜਦਾ ਐ ਪਰਾਂ ਨੂੰ ਘੁਮਾ ਲਓ ਯਾਰ।
ਉਹਦੇ ਲਗਾ ਲਾ ਝੋਲਾ ਰੋ ਜਿਹੜੇ ਹਾਜ਼ਰ ਲੱਗੇ।
ਬੰਦੇ ਕਹੇ ਜੇ ਰੱਖਦਾ ਤੂੰ, ਉਹ ਝੋਲਾ ਖਲਾਗਾ
ਨਹੀਂ ਨਹੀਂ ਬੰਦੇ ਤਾਂ ਉਹ ਤਾਂ ਮੈਨੂੰ ਲੈ ਵੇਖ ਲੈ, ਤੂੰ ਵੀ ਖੋਲ ਦੇ ਮੜਾ, ਤੂੰ ਵੀ ਪਾਸ ਕਰਾ ਦੇ ਅਗਲੇ ਨੂੰ।
ਓ ਬਾਈ, ਖੋਲਗਾ ਯਾਰ।
ਹਾਂ ਨਹੀਂ ਨਹੀਂ ਵੇਖਣ ਦੇ ਯਾਰ।
ਲੈ ਆਪ ਦੇਖਣ ਦੇ ਅਗਲੇ ਨੂੰ, ਜੇ ਮਾੜੀ ਹੋ ਛੱਡਦੀ ਬੱਕਰੀ ਉਹਨਾਂ ਮੋੜੀ ਗੱਗੂ।
ਹਾਂ ਬਾਈ ਯਾਰ ਜਮਾ। ਹਾਂ ਪੁੱਛਣ ਦਾ ਤੇਰੀ ਹੱਕ ਹੈਗਾ,
ਆ ਦੇਖ ਥੱਲੇ ਥੱਲੇ ਖੋਲ ਦੇ ਖੋਲ ਦੇ ਖੋਲ।
ਹਾਂ ਸਰ, ਜਿਹੜੀ ਪਸੰਦ ਆ ਲਵਾਂਗੇ, ਨਹੀਂ ਛੱਡਦੀ ਮਾੜੀ।
ਖੋਲ ਦੇ ਖੋਲ ਦੇ ਯਾਰ, ਬੇਫਿਕਰ ਹੋ ਖੋਲ ਦੇ ਯਾਰ, ਕੋਈ ਇੱਕ ਪਰਸੈਂਟ ਦਾ ਵੀ ਨਹੀਂ ਵੀਰੇ।
ਪੈਸੇ ਲਾਉਣੇ ਨੇ ਕੋਈ ਪੈਸੇ ਆਪਾਂ ਖਾ ਲਈ ਦਾ ਕੋਈ ਨਹੀਂ। ਓਏ ਆ ਤਾਂ ਦਿਖਾ ਦੇ
ਜਿਹੜੀ ਇਹ ਤਾਂ ਦੇਖ ਲਈ ਉਹਨਾਂ ਨੇ ਝੋਲਾ ਲਾਤਾ, ਉਹ ਵੀ ਦੇਖ ਲਈ, ਉਹਦਾ ਝੋਲੇ ਲਾ
ਓਹੋ। ਅੱਛਾ, ਗੱਬਣਾ ਗੁੱਬਣਾ ਦੀ ਗਾਰੰਟੀ
ਬਾਈ। ਇਹ ਤਾਂ ਪੰਜ ਬੱਕਰੀਆਂ ਦੇ ਦਿਨਾਂ 'ਚ ਹੀ ਆ ਵੀਰੇ, ਉਹ ਕੱਲੀ ਦੂਰ ਦੀ ਆ। ਆਹ ਪੰਜ ਤੇ ਜਮਾਂ ਦਸ ਦਸ ਦਿਨ ਹੀ ਲੈਣਗੇ।
ਆ। ਇੱਧਰ ਕਰ, ਤੂੰ ਪਰੇ ਹੋ ਮੜ ਜਾ
ਲੈ ਤੂੰ ਵੇਖ ਲਾ,
ਬਾਈ, ਵਿਚਾਰੋ ਪਰਾਂ ਜਾ ਵੀਡੀਓ ਤੋਂ।
ਬਾਈ ਮਾੜਾ ਪਰੇ ਹੋ ਜਾਓ।
ਤਾਂ ਹੀ ਕਹਿੰਦਾ ਮਾੜਾ ਖੁੱਲਾ ਕਰ ਲੋ ਖਾੜਾ, ਬੰਦੇ ਬਾਹਲੇ ਜੁੜ ਗਏ ਹੁਣ।
ਤੂੰ ਐ ਕਰ, ਮੇਰੀ ਸੁਣਦਾ ਗੱਲ,
ਇੱਧਰ ਸੱਦ ਲਓ ਡਾਕਟਰ ਸਾਹਿਬ ਨੂੰ, ਇੱਧਰ ਸੱਦੋ ਤੂੰ।
ਬਾਈ ਡਾਕਟਰ ਸਾਹਿਬ ਆ ਤਾਂ ਪੰਜ ਨੇ ਹਾਜ਼ਰ ਮਾਜ਼ਰ।
ਹਾਂ
ਉਹ ਬੱਕਰੀ ਦੀ ਗਾਰੰਟੀ ਇਹ ਦਿੰਦਾ ਹੈ, ਪਰ ਆਪਾਂ ਤਾਂ ਗਾਰੰਟੀ ਦਿੰਦੇ ਹੀ ਨਹੀਂ। ਅੱਗੇ ਮਰਜ਼ੀ ਤੇਰੀ ਲੈ ਨਾ ਲੈ, ਮੈਂ ਗਾਰੰਟੀ ਦਿੰਦਾ। ਕਿਉਂ ਜੀ?
ਨਹੀਂ ਨਹੀਂ ਨਹੀਂ, ਆਹ ਤਾਂ ਬਸ ਤਿਆਰ ਹੀ ਆ ਬੱਕਰੀ।
ਆਪਾਂ ਪਹਿਲਾਂ ਉਹਦੇ ਰੱਸੇ ਚੋਂ ਨਿਕਲਦੇ ਹੁੰਦੇ ਆ। ਸੌ ਹੱਥ ਰੱਸਾ, ਇੱਕ ਗੰਢ ਹੱਥ।
ਇੱਧਰ ਸੱਦ ਲਓ ਨਾ ਡਾਕਟਰ ਸਾਹਿਬ ਨੂੰ ਤੇ ਆਪ ਨਿਗਾਹ ਮਾਰਨ।
ਇਹਨਾਂ ਦੀ ਗਾਰੰਟੀ ਦਿੰਦੇ ਆ, ਸੂਣ ਵਾਲੀਆਂ ਨੇ, ਕੋਈ ਫੰਡਰ ਨਹੀਂ।
ਨਹੀਂ ਨਹੀਂ, ਆ ਜਾਓ ਜੀ, ਆ ਜਾਓ, ਬੇਫਿਕਰ ਹੋ ਕੇ ਆ ਜਾਓ।
ਸ਼ਾਮੇ ਆ ਜਾਓ ਜੀ।
ਆ ਜਾਓ ਸ਼ਾਮੇ ਆ ਜਾਓ, ਇੱਧਰ ਆ ਜਾਓ ਜੀ, ਇੱਧਰ ਪਾਸੇ ਰੱਖਣਾ।
ਉਹ ਬਰੀਡਰ ਦੀ ਤਾਂ ਬਾਤ ਦੀ ਗੱਲ ਆ ਯਾਰ,
ਉਹ ਵਿੱਚੇ ਪਾ ਦਿਆਂਗੇ ਯਾਰ ਬਰੀਡਰ ਵੀ ਜਦੋਂ।
ਗੋਦੀ ਵਾਲਾ ਪਲਿਆ ਨਹੀਂ, ਢਿੱਡ ਵਾਲੇ ਦੀ ਪੈ ਗਈ।
ਹਾਂ ਜਦੋਂ ਤੁਸੀਂ ਆਹ ਕਰੋ ਪਹਿਲਾਂ, ਉਹ ਵੀ ਤੁਹਾਡਾ ਲੈ ਲਿਓ, ਕੋਈ ਨਹੀਂ।
ਹੋਰ ਯਾਰ
ਸੌਦਾ ਮਾਰਨ ਆਪਾਂ ਹੀ ਮਾਰਦਾ ਇਹਨੂੰ।
ਚੱਲ ਵਿੱਚ ਪਾ ਲਓ ਯਾਰ, ਵਿੱਚੇ ਪਾ ਲਾ ਰਾਜੂ, ਜਦੋਂ ਉਹਦਾ ਮਨ ਕਰਦਾ ਤਾਂ।
ਬੋਲ ਯਾਰ ਤੂੰ ਬੋਲ, ਪੈਸੇ ਬੋਲ।
ਉਹ ਵਿੱਚ ਕੱਢਤੀ ਕਿ ਪਾ ਲਈ?
ਨਹੀਂ ਨਹੀਂ, ਉਹ ਹੈਗੀ ਵਿੱਚ ਹੀ।
ਨਹੀਂ, ਉਹਦੇ ਕੋਈ ਪਿੱਛੇ ਫਲ ਫੁੱਲ ਵੀ ਹੈਗੇ ਕੋਈ?
ਬਾਈ ਯਾਰ ਆਹ ਪੰਜ ਦਿਨਾਂ ਤੇ ਜਮਾ ਦਸ ਪੰਦਰਾਂ ਪੰਦਰਾਂ ਦਿਨ ਲੈਣੀਆਂ, ਉਹ ਦੂਰ ਦੀ ਆ ਬੱਕਰੀ।
ਹਾਂਜੀ,
ਹਾਂ ਆਪਾਂ ਨਿੱਤ ਮੰਡੀਆਂ ਤੇ ਰਹਿਣਾ, ਗੱਪ ਝੂਠ ਤੋਂ ਸੱਤ ਵੱਜ ਜਾਣੀ
ਮਤਲਬ ਕਿੰਨੇ ਕੁ ਦੂਰ? ਬਠਿੰਡੇ ਤਾਂ ਹੀ ਹੈ ਕਿ ਲੁਧਿਆਣੇ ਤਾਂ ਹੀ ਹੈ?
ਹੈ।
ਦੂਰ ਇੰਨਾ ਕਿ ਬਠਿੰਡਾ ਕਿ ਲੁਧਿਆਣਾ?
ਦੂਰ ਦੂਰ, ਹਾਂ ਹਾਂ ਦੂਰ ਆ, ਲੁਧਿਆਣੇ ਤੱਕ ਸਮਝ ਲਾ।
ਜਲੰਧਰ। ਫਿਰ ਗਾਂਹ ਹੀ
ਐਵੇਂ ਗੱਲ ਤੇ ਨਹੀਂ ਆ ਜਾਂਦੀ ਗੱਲ ਨੂੰ ਨਹੀਂ। ਇਹ ਤੈਨੂੰ ਹਾਜ਼ਰ ਆ ਬਾਈ ਜਮਾ ਯਾਰ ਬਾਈ, ਓਕੇ ਆ।
ਦੰਦ ਪੜ ਕੇ ਦੇਖ ਲੈ। ਕੀ ਹਾਲ ਆ ਬੱਲੇ? ਹਾਂਜੀ ਦੱਸ।
ਇੰਨੀ ਇੰਨੀ ਸਭਾ
ਓਏ ਉਹ ਵਿੱਚ ਆ ਕਿਵੇਂ?
ਉਹ ਨਹੀਂ ਯਾਰ, ਨਹੀਂ ਲੈਣੀ,
ਚ
ਪਿੱਛੋਂ ਨਾ ਰੌਲਾ ਪੈ ਜੇ, ਤਾਂ ਹੀ ਮੈਂ ਕਹਿਣਾ ਹੁਣੇ ਕਹਦੇ ਵੀ
ਹਾਂ
ਨਹੀਂ ਲੈਣੀ, ਨਹੀਂ ਲੈਣੀ।
ਬਾਹਰ ਹੈ, ਬਾਹਰ ਹੈ।
ਤਿਆਰ ਲੈਣੀ ਆ ਜੀ, ਤਿਆਰ ਡਾਕਟਰ ਸਾਹਿਬ?
ਪੰਜੇ ਤਿਆਰ ਨੇ ਬਈ, ਉਹ ਤੂੰ ਜੰਜਾਲ ਛੱਡ ਦੇ।
ਇੱਕ ਆ ਦੇਖ ਰਾਜੂ, ਇੱਕ ਦੋ ਇੱਕ ਦੋ ਤਿੰਨ ਚਾਰ।
ਲੰਬਾ ਵਰਤਣਾ ਆਪਾਂ ਨੇ, ਹੋਰ ਨੂੰ ਵੇਚਦੀ।
ਨਹੀਂ ਐ ਫਿਰ ਤਾਂ ਚਲੇ ਜਾਊ ਨਾ ਫਿਰ ਸਾਰੇ, ਤੁਸੀਂ ਮੈਨੂੰ ਬੜਾ ਉਹ ਤੁਹਾਡੇ ਕਹਿਣ
ਇਹ
ਪੰਜ ਨੇ ਜੀ।
ਤੇ ਮੈਂ ਕਹਿਤਾ।
ਤਾਂ ਹੁਣ ਤੇਰੀ ਮਰਜ਼ੀ, ਜਿੰਨੇ ਪੈਸੇ ਉਹਨੇ ਹੀ ਲਊਗਾ ਨਾ।
ਨਹੀਂ ਨਹੀਂ ਡਾਕਟਰ ਸਾਹਿਬ, ਉਹ ਗੱਲ ਤੁਹਾਨੂੰ ਮੈਂ ਕਹਿ ਦਿੰਦਾ, ਗੁੰਜਾਇਸ਼ ਹੈਗੀ ਫਿਰ ਇਹਨਾਂ ਚੋਂ ਕੱਢ ਦੇਣਾ ਇੱਕ ਜੇ ਪੈਸੇ ਥੋੜੇ ਆ
ਉਹ ਸਾਡੀ ਗੁੰਜਾਇਸ਼ ਵੀਰ ਜੀ ਇੰਨੀ ਕੁ ਹੋਵੇ ਤਾਂ ਫਿਰ ਅਸੀਂ ਕੀ ਕਰਾਂਗੇ?
ਨਹੀਂ ਨਹੀਂ, ਇਹ ਚਾਰੇ ਕਾਲੀਆਂ।
ਫਿਰ ਰਾਜੂ ਬੜਾ ਸਮਝਾਓ ਨਾ।
ਚਾਰ ਮੈਂ ਦੱਸਾਂ ਤੈਨੂੰ ਗੱਲ, ਦੁਕਾਨ ਦੇ ਵਿੱਚ ਵੜ ਗਿਆ ਖੱਦਰ ਪੰਨੇਰ ਵਾਲੀ ਚ, ਆਪਾਂ ਕੱਪੜਾ ਪੜਵਾ ਲਿਆ, ਜਿਹੜਾ ਥਾਨ ਪਸੰਦ ਆਊ ਉਹੀ ਲਊ ਵਾਲਾ।
ਹਾਂ ਕੱਪੜਾ ਇੱਕ ਤਾਂ ਪਚਵੰਜਾ ਸੌ ਦਾ, ਇੱਕ ਪੰਜ ਸੌ ਦਾ, ਤੇ ਉਹ ਕਿਵੇਂ ਨਾਲ ਰਲ ਜੂਗਾ?
ਤੇਰਾ ਪਚਵੰਜਾ ਸੌ ਵਾਲਾ ਕਿਹੜਾ, ਉਹ ਰੱਖ ਲੈ।
ਉਹ ਨਹੀਂ ਨਹੀਂ, ਮੈਂ ਤਾਂ ਕਹਿੰਦਾ ਪੰਜ ਹਜ਼ਾਰ ਵਾਲਾ ਕੱਢ ਦੇ, ਜੇ ਪੈਸੇ ਥੋੜੇ ਹੈਗੇ ਤੇ ਪਚਵੰਜਾ ਸੌ ਵਾਲਾ ਪਾ ਲਓ। ਹਾਂ ਪੰਜ ਸੌ ਵਾਲਾ ਪਾ ਲਓ, ਗੱਲ ਰਲ ਕੇ ਕਾਲੀ ਆਊਗੀ, ਕਾਲੀ ਹੋਣਾ।
ਕਿਹੜਾ ਜੇ ਰੰਗੇ ਪਸੰਦ ਨਹੀਂ ਆਊ, ਆ ਕੁੜਤਾ ਮੈਂ ਕਿਵੇਂ ਪਾਉਂ ਦੂਸਰਾ?
ਮੈਂ ਕਹਿੰਦਾ ਸੌਦਾ ਡਾਕਟਰ ਸਾਹਿਬ ਸੈੱਟ ਹੋ ਜਾਊਗਾ
ਫੁਲਕਾਰੀ ਪਾਉਣੀ ਚਿੱਟੀ,
ਉਹ ਤੂੰ ਜਿਹੜੀਆਂ
ਬਾਕੀ ਆ।
ਲਾਲ ਲਾਉਣਾ ਗੋਟਾ,
ਚਾਰ ਲੈਂਦੇ ਆ, ਤੂੰ ਉਹਨਾਂ ਦਾ ਰੇਟ ਦੱਸ ਦੇ, ਗੱਲ ਨਿਬੜੀ।
ਓ ਯਾਰ ਰੇਟ ਮੈਂ ਦੱਸੀ ਖੜਾ, ਉਹਨਾਂ ਨੇ ਦੱਸਣਾ, ਉਹ ਬੱਕਰੀਆਂ ਕੱਢਣ ਲੱਗ ਪਏ ਨਾ।
ਥੋੜਾ ਹੋਰ ਆ ਬਾਈ, ਉਹਦੇ ਛੇਆਂ ਦਾ ਪੁੱਛੇ ਛੱਬੀ ਛੱਬੀ ਹਜ਼ਾਰ।
ਲੰਬੀਆਂ ਹਵਾਈਆਂ ਪਾਉਣਾ।
ਉਹ ਬਾਈ ਹੁਣ ਕਹਿ ਦੇਣਾ ਵੀ ਹੁਣ ਇੰਨਾ ਲੈਣਾ ਹੈ।
ਉਹ ਸਾਹਿਬ ਜੀ ਗੱਲ ਸੁਣੋ ਵੀਡੀਓ 'ਚ, ਰੇਟ ਛੇਮਾਂ ਦਾ ਪੁੱਛ ਕੇ ਆਪਾਂ ਮੋਗ
ਹਾਂ ਸਹੀ ਗੱਲ ਕਹਿੰਦਾ ਬਾਬਾ।
ਉਹ ਤੂੰ ਉਹਨਾਂ ਨੂੰ ਮਾਰ ਗੋਲੀ
ਮੋੜ
ਓਏ ਹੁਣ ਤੂੰ ਚਾਰਾਂ ਦਾ ਧਰ ਦੇ, ਗੱਲ ਮੁੱਕ ਗਈ।
ਯਾਰ, ਤੂੰ ਕਹਿ ਵੀ ਆਹ ਚਾਰਾਂ ਦੇ ਇੰਨੇ ਪੈਸੇ ਲੈਣੇ ਆ, ਗੱਲ ਨਿਬੜੀ।
ਅਠਾਰਾਂ ਚਾਰਾਂ ਦਾ ਬੱਤੀ ਹਜ਼ਾਰ ਆ, ਛੇਆਂ
ਬਸ ਫਿਰ ਚਾਰਾਂ
ਆ ਬਸ ਇੱਥੇ ਬੋਲ।
ਦਾ ਛੱਬੀ ਹਜ਼ਾਰ ਆ।
ਦਾ ਰੇਟ ਧਰ ਦੇ, ਗੱਲ ਮੁੱਕੀ।
ਹੁਣ ਚਾਰਾਂ ਦਾ ਬੱਤੀ ਹੈ ਕਿ ਇੱਕ ਦਾ ਬੱਤੀ ਹੈ?
ਆਪਾਂ ਮੋਢ ਵਾਲੀ ਦਾ ਪੁੱਛ ਕੇ
ਫੇਰ ਵੀ ਫਸੇਗਾ। ਉਹਨੇ ਕੀ ਕਹਾ, ਚਾਰਾਂ ਦਾ ਬੱਤੀ ਹੈ, ਫੇਰ ਫਸ ਜੂਗਾ।
ਭਾਈ ਨਾ ਦੀ ਲੈਣੀ ਨਾ ਛੱਬੀ ਦੀ ਲੈਣੀ, ਫਿਰ ਕਹਿੰਦਾ ਨਹੀਂ ਆਉਂਦਾ।
ਚਲੋ ਤੇਰੀ ਮਰਜ਼ੀ,
ਤੂੰ ਕਹ ਬੱਤੀ ਹਜ਼ਾਰ ਦੇ ਹਿਸਾਬ ਨਾਲ ਦੇਊ।
ਮੁੱਲ ਕਰਨਾ ਹਿਸਾਬ ਦਾ ਕਰ, ਨਹੀਂ ਕਰਨਾ।
ਰੇਟ
ਚਾਰ ਕਰਦੇ ਆ
ਹਾਂ
ਜੇ ਦੇਣ ਲੈਣ ਵਾਲਾ ਕੰਮ ਫੇਰ ਤਾਂ ਦੇ ਦੇ, ਫੇਰ ਫਾਇਦਾ।
ਉਹ ਤਾਂ ਫਾਇਦਾ ਐਵੇਂ ਤੈਨੂੰ ਕਾਹਨੂੰ।
ਪੰਜ ਹੋ ਗਈਆਂ ਮੰਨ ਲਓ, ਇਹ ਤਿਆਰ ਪੰਜੇ ਹੋ ਗਈਆਂ, ਕੱਢ ਦੇ ਤੁਸੀਂ ਠੀਕ ਆ।
ਉਹ ਵੀਰੇ ਚਾਰਾਂ ਦੀ ਗੱਲ ਕਰ ਰਹੇ ਆਪਾਂ।
ਅੱਛਾ, ਉਹ ਉਹ ਗੱਬਣ ਕੱਢਣੀ ਹੈ।
ਉਹ ਰਾਜੂ, ਚਾਰਾਂ ਤੇ ਆ ਗਏ ਨਾ
ਉਹ ਪਰਲੀ ਫਟਿਆ ਨਾ ਚਾਰੇ
ਚਾਰਾਂ।
ਭਾਈ ਅਗਲਾ ਜਿਹੜੀ
ਚਾਰਾਂ
ਪੰਜ ਕੱਢੇ ਚਾਰਾਂ ਦੀ ਅਸੀਂ।
ਪਸੰਦ ਆ ਉਹੀ ਲਊਗਾ ਯਾਰ।
ਉਹ ਯਾਰ ਫਿਰ ਵੀ ਕਰਨ ਨਾ ਫਿਰ ਤੂੰ ਮੈਨੂੰ ਚਾਰਾਂ ਦਾ ਬੱਤੀ ਹਜ਼ਾਰ ਕਹਿਤਾ, ਹਾਂ ਛੇਆਂ ਦਾ ਛੱਬੀ ਹਜ਼ਾਰ ਕਿਹਾ।
ਤੂੰ ਯਾਰ ਤੂੰ ਚਾਰਾਂ ਦੇ ਮੰਗ ਲੈਣਾ। ਮੈਂ ਗੱਲ ਨਹੀਂ ਬੜੀ ਫਿਰ।
ਉਧਰ ਵੀ ਘਟਾਇਆ ਆਪਾਂ ਨਾਰ ਲਾ ਕੇ ਵੀ ਜ਼ੋਰ ਲਾਉਣਗੇ ਤਾਂ।
ਚਾਰਾਂ ਦਾ ਬੱਤੀ ਹਜ਼ਾਰ ਮੰਗਦਾ ਜੀ, ਅੱਠ ਅੱਠ
ਇੱਕ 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 ਛੱਬੀ ਹਜ਼ਾਰ
ਇੱਕ ਬੱਕਰੀ ਦਾ ਛੱਬੀ ਹਜ਼ਾਰ ਬਾਈ, ਜੇ
ਹਜ਼ਾਰ ਮੰਗਦਾ।
ਨਗਦਾ।
ਚਾਰਾਂ ਦੇ ਹਿਸਾਬ ਨਾਲ ਇੱਕ ਦਾ ਬੱਤੀ ਹਜ਼ਾਰ ਦਾ। ਦੋ ਮਾੜੀਆਂ ਕੱਢਤੀਆਂ ਉਹਨਾਂ ਨੇ।
ਬੱਤੀ ਹਜ਼ਾਰ ਕਿਹਾ ਵੀਡੀਓ ਸੱਚ। ਚਲੋ ਧਰੋ ਜੱਜ ਦੇ ਚੱਲ ਕੇ
ਹਾਂ
ਚੱਲ ਗੱਲ ਸਹੀ ਆ ਰਾਜੂ।
ਆ ਗਈ ਨਾ ਗੱਲ ਉੱਥੇ ਜਿਹੜੀ ਤੈਨੂੰ ਕਹੀ ਜਾਂਦੇ
ਉਹੀ ਆ ਗਈ ਗੱਲ, ਤੁਹਾਡੇ ਵਾਲੀ ਆ ਗਈ।
ਦੇ ਬੱਤੀ ਹਜ਼ਾਰ ਦੀਆਂ।
ਸਹੀ ਗੱਲ ਹੈ।
ਇਹ ਨਹੀਂ ਫਸਾ ਸਕਦਾ ਤੈਨੂੰ, ਮੈਂ ਕਾਨੂੰਨ 'ਚ ਫਸਾਊਂਗਾ।
ਨਾ, ਪਰ ਛੇ ਹੀ ਲੈ ਛੱਬੀ ਹਜ਼ਾਰ ਦੀਆਂ, ਕਾਹਨੂੰ ਬੱਤੀ ਲਾਉਣੇ?
ਫਸਾ ਦੇ ਫਸਾ ਦੇ ਚੱਲ।
ਹਾਂ,
ਮੁੜ ਕੇ ਨਹੀਂ ਕਿਸੇ ਤੋਂ ਰੇਟ ਉਹ ਮੰਗੂਗਾ।
ਤੂੰ ਕਿਹੜੇ ਸਕੂਲ 'ਚ ਪੜਿਆ ਹੋਇਆ ਹੈ?
ਉਹ ਬਾਈ ਤੁਸੀਂ ਤਾਂ ਹੋਣ ਲੱਗੇ ਆ, ਤੁਸੀਂ ਤਾਂ ਹੋਣ ਲੱਗੇ ਆ, ਇਸ ਕੰਮ 'ਚ ਤੀਜੀ ਪੀੜ੍ਹੀ ਆ ਗਈ।
ਮੈਂ ਪੜ੍ਹ ਕੇ ਕੜਿਆ ਹੋਇਆ।
ਉਹ ਤੀਜੀ ਪੀੜ੍ਹੀ ਆ ਗਈ, ਰੇਟ ਤਾਂ ਮੰਗਣ ਲੱਗ ਜਾ
ਹਾਂ
ਸਾਡੀ ਵੀ
ਖੁੱਲਾ ਚ।
ਉਹ ਮੰਗਿਆ ਬਾਈ, ਸਹੀ ਮੰਗਿਆ, ਉਹ ਤਾਂ ਤੂੰ ਹੀ ਗਲਤ ਹੋਣਾ, ਮੰਗਿਆ ਸਹੀ ਆ।
ਓ ਸਾਡੀ ਬਾਰ੍ਹਵੀਂ ਪੀੜ੍ਹੀ ਆ ਗਈ।
ਆ ਕੌਣ ਦੇ ਦੂਗਾ ਤੈਨੂੰ ਪਤਾ ਵੀਰਿਆ।
ਉਹਨੇ ਦੱਸ ਕੇ ਗਿਆ ਇੱਕ ਹਜ਼ਾਰ
ਹਾਂ
ਸਾਰਿਆਂ ਨੂੰ ਪਤਾ। ਉਹ
ਦਾ ਛੱਬੀ ਹਜ਼ਾਰ ਇੱਕ ਬੱਕਰੀ ਦਾ, ਨਾ ਚਾਰਾਂ ਦਾ ਜੋੜ ਲਓ ਮੁੜ
ਹਾਂ
ਗੱਲ ਗੱਲ ਉਹਦੇ ਕਹਿਣ ਤੋਂ ਹੀ ਉਲਟ ਹੋਈ ਜਾਂਦੀ।
ਕੇ ਉਹ
ਪਹਿਲਾਂ ਵੀ ਕਹਿ ਕੇ ਹਟੇ ਨੇ ਆਪਾਂ।
ਉਹ ਨਹੀਂ ਨਹੀਂ ਆ ਕੋਈ ਕਮਲਾ ਨਹੀਂ ਆ।
ਕੋਈ ਐਂ ਚੱਲ ਜਾਂਦਾ ਵਪਾਰ ਚ ਬਾਈ।
ਬਾਕੀ ਆ ਉਹ ਉਹ ਤੁਹਾਨੂੰ ਛੇੜੀ ਜਾਂਦੇ, ਉਹਦੇ ਮਗਰ ਲੱਗ, ਉਹ ਜਾਣ ਕੇ ਚੱਲ ਸੌ ਕਹੂਗਾ, ਉਹ ਛੇੜੀ ਜਾਂਦਾ।
ਬੱਤੀ ਹਜ਼ਾਰ ਮੰਗੇ ਲੈ ਲੈ। ਕਿਉਂ ਜੀ? ਬੱਤੀ ਮੂੰਹ ਮੰਗੇ ਲੈ ਲੈ,
ਉਹਦਾ ਵੀਡੀਓ ਵੀ ਲੰਮੀ ਕਰਾਉਣੀ ਉਹਨੇ ਬੋਲ ਬੋਲ ਫਿਰ।
ਹਾਂ
ਮੂੰਹ ਮੰਗੇ ਲੈ ਲੈ। ਬੱਤੀ ਹਜ਼ਾਰ ਮੰਗੇ ਚਾਰਾਂ ਦਾ,
ਰਾਜੂ ਕਿਉਂ ਯਾਰ, ਉਹ ਬੰਦੇ ਦੂਜੇ ਵੀ ਅਗਲਾ ਦਿਮਾਗ ਖਰਾਬ ਕਰਦੇ ਆ।
ਸਾਈ ਕੱਢ।
ਹਾਂ ਗੱਲ ਨਿਬੜਦੀ ਕਰੋ।
ਇੱਕ ਤਾਂ ਜਿਹੜੀ ਚੀਜ਼ਾਂ ਦੇ ਪਸੰਦ ਆ ਵੀ ਆਹੀ ਲੈ ਲੈ, ਤੂੰ ਲੰਬੇ ਹਲਾਈ ਕਿਉਂ ਪਾਉਣਾ?
ਹਾਂ ਹਾਂ
ਕਿਉਂ ਜੀ? ਅਗਲਾ ਨਹੀਂ ਲੈਂਦਾ ਉਹ ਰੰਗ, ਤੈਨੂੰ ਪਸੰਦ ਆ ਹਰੇ ਰੰਗ ਦਾ ਕੱਪੜਾ ਪਾਵੇਂਗਾ ਤੂੰ, ਚਿੱਟਾ ਕਿਉਂ ਪਾਵੇਂਗਾ?
ਉਹ ਚੱਲ ਇਹ ਵੇਖਣ ਯਾਰ, ਆਪਾਂ ਤਾਂ ਛੇਆਂ ਦਾ ਮੁੱਲ ਕੀਤਾ ਸੀ ਨਾ।
ਲੈ
ਕਰ ਜਾ ਕੋਈ ਨਹੀਂ ਰਾਇ ਕਰਨ ਦੇ ਯਾਰ, ਐਡੀ ਨਹੀਂ ਕੋਈ ਗੱਲ। ਬਾਕੀ ਤਾਂ ਉਹਨਾਂ ਨੂੰ ਆਪਾਂ ਪੁੱਛਿਆ ਤੂੰ ਛੇਆਂ ਦਾ ਮੁੱਲ ਕੀਤਾ ਮਾੜਾ, ਤੂੰ ਵੀ ਜਾਣਾ ਹੁਣ ਤੇ ਮੈਂ ਤਾਂ।
ਮੈਂ ਨਹੀਂ ਜਾਂਦਾ।
ਹਾਂ
ਆ ਜਾ ਬਾਈ,
ਕਰ ਲੈਂਦੇ ਰਾਇ ਕਰਨ ਦੇ ਯਾਰ।
ਆ ਜਾਓ ਬਾਈ, ਆ ਜਾਓ ਨੇੜੇ। ਹਾਂ ਹਾਂ, ਲਾਓ ਮੁੱਲ।
ਮੇਰੀ ਗੱਲ ਸੁਣ ਲਿਓ ਯਾਰ।
ਹਾਂ ਹਾਂ, ਤਾਂ ਹੀ ਤਾਂ ਮੈਂ ਕਹਿਣਾ
ਹਾਂ ਹਾਂ ਰਾਇ ਕਰ, ਮੈਂ ਤਾਂ ਅੱਗੇ ਆਖਿਆ ਰਾਇ ਕਰ ਤੂੰ, ਰਾਇ ਤੋਂ ਬਿਨਾਂ ਕੋਈ ਬਾਹਰ ਨਿਬੇੜ ਦੇ, ਮੈਂ ਤਾਂ ਅੱਗੇ ਆਖਿਆ ਨਹੀਂ ਨਹੀਂ ਮੈਂ ਇਕੱਠ ਕਰਾ ਕੇ ਨਹੀਂ ਕੋਈ ਨਹੀਂ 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 ਫਾਇਦਾ ਨਹੀਂ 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 ਉਹਦਾ ਨਹੀਂ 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 ਕੋਈ ਫਾਇਦਾ ਨਹੀਂ, ਸਹੀ ਗੱਲ ਨਹੀਂ ਨਹੀਂ ਨਾ ਨਾ
ਨਹੀਂ ਐਵੇਂ ਇਕੱਠ ਕਰੂੰਗਾ। ਚਾਰਾਂ ਦਾ ਬਾਈ ਅੱਸੀ ਹਜ਼ਾਰ ਦਿੰਦੇ ਹਾਂ ਵੀ ਮੈਂ ਤੈਨੂੰ ਕਹਾਂ ਇੰਨੇ ਲੈ ਲੈ, ਪੰਦਰਾਂ ਲੈ ਲੈ, ਸੋਲਾਂ ਲੈ ਲੈ, ਘੰਟਾ ਪਕਾਈ ਮਾਰ ਕੇ ਵੀਹ ਤੇ ਆਵਾਂ, ਕੋਈ ਫਾਇਦਾ ਨਹੀਂ। ਚਾਰਾਂ ਦਾ ਅੱਸੀ ਹਜ਼ਾਰ ਦਿੰਦੇ ਨੇ, ਲੈ ਲੈ।
ਵੀਹ ਹਜ਼ਾਰ ਬੱਕਰੀ।
ਹਾਂ, ਉਹ ਕਹਿੰਦੇ ਵੀ ਐਡੇ ਕੱਦ ਵੀ ਨਹੀਂ, ਦੰਦਾ ਲੈ ਲਓ, ਪੈਸੇ ਲੈ ਲੈ।
ਹਾਂ ਵੀਹ ਹਜ਼ਾਰ ਇਹ ਨਹੀਂ ਨਹੀਂ ਕੋਈ ਆਪਾਂ ਨੂੰ ਕਦਾ ਗੁੱਸਾ ਇਹ ਚ ਕਦਾ ਗੁੱਸਾ
ਨਹੀਂ ਬਸ ਕਹਿੰਦਾ ਜੀ ਦੰਦਾ ਨਹੀਂ ਹੈ ਬਾਈ। ਹੋਰ ਦੇਖੀਏ ਕੋਈ ਕਸਰ ਮਸਰ ਜਮੀ ਨਹੀਂ।
ਐ ਤਾਂ ਫਿਰ ਕਿੱਥੇ ਵੀ ਨਹੀਂ ਸੌਦਾ ਬਣਨਾ ਜਿੱਥੇ ਵੀ ਕਰੀਏ ਕਿ ਨਹੀਂ ਨਹਿਰੂ।
ਐ ਫਿਰ ਮਾੜਾ ਜਿਹਾ ਸਹੁੰ ਖਾਏ ਤੋਂ ਬਿਨਾਂ ਤਾਂ ਸੌਦਾ ਵੀ ਨਹੀਂ ਹੁੰਦਾ।
ਹਾਂ ਹੁਣ ਬੱਕਰੀਆਂ ਵਿਚਾਰੇ ਕੱਢ ਲਈਆਂ ਨਾ।
ਹੁਣ ਪਵਾ
ਹਾਂ
ਤੂੰ ਕਿੱਥੇ ਦੇਣੀ ਹੈ?
ਯਾਰ ਮੈਂ ਹੁਣ ਕੋਈ ਮਾੜਾ ਮੋਟਾ ਹੁੰਦਾ ਯਾਰ, ਤੈਨੂੰ ਪਤਾ ਤੂੰ ਵੀ ਮਾਲ ਹੀ ਦਵਾਉਂਦਾ ਯਾਰ, ਤੂੰ
ਫਿਰ ਲੋਕ
ਇੱਕ ਅਠਾਈ ਬਣ ਗਿਆ,
ਛਾਂਟ ਕੇ ਕੱਢ ਲਿਆ ਯਾਰ ਬਾਈ।
ਮੰਨਦੇ ਨਹੀਂ, ਮੈਂ ਕੀ ਕਰਾਂ? ਮੰਨਦੇ ਮੰਨਣੋਂ ਹਟ ਗਏ ਲੋਕ ਹੈ।
ਇੱਕ ਅਠਾਈ ਬਣ ਗਿਆ।
ਇੱਕ ਅਠਾਈ।
ਦਿਨਾਂ ਤੇ ਹੀ ਆ ਬਾਈ ਚਾਰੇ ਦਿਨਾਂ ਤੇ ਹੀ ਆ।
ਸੂਣ ਵਾਲੀ ਹੁਣ
ਛੱਬੀ ਦੇ ਹਿਸਾਬ ਨਾਲ ਇੱਕ ਅਠਾਈ।
ਉਹ ਕਹਿਣ ਕੰਮ ਤਾਂ ਕਰਾ ਦੂੰ
ਨਹੀਂ ਨਹੀਂ ਰਾਜੂ ਤੂੰ ਇੰਨਾ ਕੁ ਤੂੰ ਵੀ ਕਹਿ ਸਕਦਾ ਨਾ, ਦਿਨਾਂ ਤੇ ਬੱਕਰੀਆਂ ਕੱਢ
ਆ ਬੱਤੀ ਹਿਸਾਬ ਨਾਲ।
ਯਾਰ, ਨਹੀਂ ਮੰਨਦਾ ਅਗਲਾ।
ਚਾਰੇ। ਚੱਲ ਫਿਰ ਐ ਮੰਨਣਗੇ ਤੇ ਮਨਾਉਣਾ ਤਾਂ ਪਊਗਾ ਤੈਨੂੰ, ਇਹ ਤਾਂ ਗੱਲ ਕਿਤੇ ਵੀ ਨਾ ਤੂੰ ਕਹਿ।
ਬਣਾ ਤਾਂ ਮੈਂ ਦੰਨਾ ਲੈ, ਮੈਨੂੰ ਪਤਾ ਵੀ ਕਿੱਥੇ ਵਿਕਣਗੀਆਂ।
ਹਾਂ ਹਾਂ ਤੇ ਫੇਰ ਨਹੀਂ ਤੇ ਫਿਰ ਹੁਣ ਐਡੀ ਪੌਲੇ ਖੜੀ ਆ, ਤੂੰ ਕਿਹੜਾ ਗਲਤ ਕਰਾਈ ਜਾਂਦਾ ਉਹੀਆਂ ਬੱਕਰੀਆਂ ਮੈਨੂੰ ਦਵਾ ਕੇ ਵੀ ਭਾਈ ਨੂੰ।
ਉਹ ਤਾਂ ਹੱਥ ਬੰਨ ਗਿਆ ਲੈ।
ਬਸ ਠੀਕ ਆ ਕੋਈ ਗੱਲ।
ਚਲ ਹੋਰ ਬਥੇਰੇ ਆ ਜਾਣਗੇ, ਬੜੀ ਗੱਲ ਆ।
ਹਾਂ।
ਆਉਣਗੇ ਜੀ, ਆਉਣਗੇ। ਪੰਦਰਾਂ ਕਿਸੇ ਦਾ ਚੀਜ਼ ਰਹੀ ਹੈ ਕਿਸੇ ਬਿਨਾਂ, ਮੈਨੂੰ ਐਂ ਦੱਸੋ।